ਦੋਨੋਂ ਹੱਥ ਦਾ ਰੱਖਣੇ ਆ ਔਰ ਇਦਾਂ ਤੁਸੀਂ ਪਾਣੀ ਦੇ ਵਿੱਚ ਰਾਤ ਨੂੰ ਸੌਣ ਲੱਗਿਆਂ 20 ਮਿੰਟ ਲਗਾਤਾਰ ਡਿਪ ਕਰਨੇ। ਪਾਣੀ ਤੁਹਾਡਾ 40 ਡਿਗਰੀ ਹੋਏਗਾ, ਇਦਾਂ ਹੱਥ ਪਾ ਕੇ ਬਾਹਰ ਕੱਢਣੇ ਪੈਣਗੇ। ਔਰ ਫਰੂਕੀ ਸਾਹਿਬ, ਇਸ ਚੀਜ਼ ਦਾ ਵਾਅਦਾ ਵਾ, ਜਿਹੜਾ ਪੇਸ਼ੈਂਟ ਪਹਿਲੇ 7 ਦਿਨ ਲਗਾਤਾਰ ਇਹ ਚੀਜ਼ ਕਰ ਗਿਆ, ਨੀਂਦ ਦੀ ਗੋਲੀ ਬੰਦ ਹੋ ਜਾਏਗੀ ਉਹਦੀ।
ਅੱਜ ਬਿਲਕੁਲ ਫ੍ਰੀ ਵਾਲਾ ਨੁਸਖਾ, ਮਤਲਬ ਕਿ ਇੱਕ ਵੀ ਰੁਪਈਆ ਨਹੀਂ ਲੱਗਣਾ ਉਸ ਨੁਸਖੇ ਦੇ ਉੱਪਰ, ਸਿਰਫ ਮਿਹਨਤ ਕਰਨੀ ਹੈ। ਇਹ ਸਾਡੇ ਬ੍ਰੇਨ ਤਿੱਕਰ ਬਲੱਡ ਦੀ ਪੂਰਤੀ ਕਰੇਗਾ। ਜਦੋਂ ਬ੍ਰੇਨ ਤਿੱਕਰ ਬਲੱਡ ਪਹੁੰਚੇਗਾ ਤਾਂ ਸਾਡੀਆਂ ਸਾਰੀਆਂ ਹੀ ਪ੍ਰੋਬਲਮਾਂ ਸੋਲਵ ਹੋਣੀਆਂ ਸ਼ੁਰੂ ਹੋ ਜਾਣਗੀਆਂ ਫਿਰ।
ਇਹ ਰੋਗ ਸਭ ਤੋਂ ਪਹਿਲਾਂ ਇੱਥੇ ਘਰ ਕਰਦੇ ਆ, ਯਾਨੀ ਕਿ ਬ੍ਰੇਨ ਤੇ। 80% ਲੋਕ ਮਾਨਸਿਕ ਤੌਰ ਤੋਂ ਬਿਮਾਰ ਆ, ਸਿਰਫ 20% ਲੋਕ ਨੇ ਜਿਹੜੇ ਸਰੀਰਕ ਤੌਰ ਤੋਂ ਬਿਮਾਰ ਆ। ਡਿਪਰੈਸ਼ਨ ਤੋਂ ਜਦੋਂ ਉੱਪਰਲਾ ਲੈਵਲ ਜਾਂਦਾ ਵਾ, ਮੈਨੀਆ, ਸਿਜ਼ੋਫਰੇਨੀਆ, ਯਾਨੀ ਕਿ ਜਦੋਂ ਤੁਸੀਂ ਪਾਗਲਪਨ ਦੇ ਲੈਵਲ ਵਾਲੇ ਪਾਸੇ ਸ਼ੁਰੂ ਹੋ ਜਾਂਦੇ ਹੋ, ਉਹਦੇ ਵਿੱਚ ਕੀ ਹੁੰਦਾ ਵਾ, ਤੁਹਾਡੇ ਕੋਲੇ ਕਿਸੇ ਨੇ ਉੱਚੀ ਆਵਾਜ਼ ਦੇ ਵਿੱਚ ਗੱਲ ਵੀ ਕਰਤੀ, ਤੁਸੀਂ ਉਹਨੂੰ ਗੋਲੀ ਮਾਰਨ ਤੱਕ ਜਾਓਗੇ।